ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਨੂੰ ਲੈ ਕੇ ਅੱਜ ਨਤੀਜੇ ਐਲਾਨੇ ਜਾਣੇ ਨੇ ਤੇ ਉੱਥੇ ਹੀ ਇਹਨਾਂ ਚਾਰ ਸੀਟਾਂ ਦੇ ਉੱਤੇ ਕਿਸਮਤ ਬਦਲਣ ਜਾ ਰਹੀ ਹੈ। ਤੇ ਦੱਸ ਦਈਏ ਕਿ ਪਹਿਲਾਂ ਡੇਰਾ ਬਾਬਾ ਨਾਨਕ, ਉੱਥੇ ਹੀ ਗਿੱਦੜਬਾਹਾ, ਬਰਨਾਲਾ ਅਤੇ ਚੱਬੇਵਾਲ ਦੇ ਵਿੱਚ ਜਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਪਹਿਲਾਂ ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹਾਂ, ਉੱਥੋਂ ਜਿਹੜੇ ਕਿ ਜਤਿੰਦਰ ਕੌਰ ਰੰਧਾਵਾ ਅੱਗੇ ਚੱਲ ਰਹੇ ਨੇ, ਉਹਨਾਂ ਨੂੰ ਵੋਟ ਹੈ ਜਿਹੜੀ ਕਿ ਇੱਕੀ ਹਜ਼ਾਰ ਇੱਕ ਸੌ ਅੱਠ ਜਿਹੜੀ ਕਿ ਪੈ ਚੁੱਕੀ ਹੈ। ਤੇ ਉੱਥੇ ਹੀ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਨੂੰ ਜਿਹੜਾ ਕਿ ਉੱਨੀ ਹਜ਼ਾਰ ਚਾਰ ਸੌ ਪੰਦਰਾਂ ਵੋਟ ਪਈ ਹੈ। ਉੱਥੇ ਰਵੀਕਰਨ ਜਿਹੜੇ ਕਾਲੋ ਨੇ, ਉਹਨਾਂ ਨੂੰ ਜਿਹੜੇ ਕਿ ਭਾਜਪਾ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ, ਉਹਨਾਂ ਨੂੰ ਜਿਹੜੀ ਕਿ ਹਜੇ ਵੋਟ ਬਹੁਤ ਘੱਟ ਪਈ ਹੈ, ਦੋ ਜਿਹੜੀ ਕਿ ਦੋ ਹਜ਼ਾਰ ਪੰਜ ਸੌ ਪੈਂਤੀ ਵੋਟ ਹੈ। ਉੱਥੇ ਲਵਪ੍ਰੀਤ ਸਿੰਘ ਤੂਫਾਨ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਨੇ ਤੇ ਅੰਮ੍ਰਿਤਪਾਲ ਦੇ ਸਾਥੀ ਨੇ, ਤੇ ਉਹਨਾਂ ਨੂੰ ਹਜੇ ਜਿਹੜੀ ਕਿ ਵੋਟ ਹੈ ਚਾਰ ਸੌ ਉੱਨੀ ਪਈ ਹੈ। ਤੇ ਕਈ ਉੱਥੇ ਜਿਹੜੇ ਕਿ ਆਜ਼ਾਦ ਉਮੀਦਵਾਰ ਨੇ। ਤੇ ਜਿਸ ਤੋਂ ਬਾਅਦ ਲਗਾਤਾਰ ਜਿਹੜੀ ਕਿ ਚਰਚਾ ਹੁਣ ਡੇਰਾ ਬਾਬਾ ਨਾਨਕ ਤੋਂ ਸੀ ਇਹ, ਤੇ ਹੁਣ ਚੱਬੇਵਾਲ ਦੀ ਗੱਲ ਕਰਦੇ ਆ। ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਕਿ ਅੱਗੇ ਚੱਲ ਰਹੀ ਹੈ, ਜਿਹੜੇ ਕਿ ਚੱਬੇਵਾਲ ਦੇ ਬੇਟਾ ਜਿਹੜੇ ਕਿ ਇਸ਼ਾਂਕ ਕੁਮਾਰ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਉਹਨਾਂ ਨੂੰ ਵੋਟ ਹੈ ਜਿਹੜੀ ਕਿ ਛੱਬੀ ਹਜ਼ਾਰ ਛੇ ਸੌ ਸੋਲਾਂ ਵੋਟ ਪੈ ਚੁੱਕੀ ਹੈ। ਤੇ ਉੱਥੇ ਰਣਜੀਤ ਕੁਮਾਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਨੇ, ਚੱਬੇਵਾਲ ਦੇ ਵਿੱਚ ਨੇ, ਤੇ ਵੋਟ ਉਹਨਾਂ ਨੂੰ ਜਿਹੜੀ ਕਿ ਬਾਰਾਂ ਹਜ਼ਾਰ ਸੱਤ ਸੌ ਅੱਠ ਜਿਹੜੇ ਕਿ ਮਾਰਜਨ ਦੇ ਨਾਲ ਨੇ। ਤੇ ਜਿਸ ਤੋਂ ਦੌਰਾਨ ਉੱਥੇ ਹੀ ਸੋਹਣ ਸਿੰਘ ਠੰਡਲ ਜਿਹੜੇ ਕਿ ਅਕਾਲੀ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤੀ, ਤੇ ਉੱਥੇ ਹੀ ਚੱਬੇਵਾਲ ਦੇ ਵਿੱਚ ਸੋਹਣ ਸਿੰਘ ਠੰਡਲ ਨੂੰ ਜਿਹੜੀ ਕਿ ਤਿੰਨ ਹਜ਼ਾਰ ਦੋ ਸੌ ਅਠਾਸੀ ਵੋਟ ਪਈ ਹੈ। ਤੇ ਉੱਥੇ ਹੀ ਚੱਬੇਵਾਲ ਦੇ ਵਿੱਚ ਕਈ ਆਜ਼ਾਦ ਉਮੀਦਵਾਰ ਵੀ ਨੇ। ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਇਹ ਚੱਬੇਵਾਲ ਦੀ ਅਪਡੇਟ ਸੀ ਤੇ ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਤੇ ਗਿੱਦੜਬਾਹਾ ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਹੈ, ਉਸ ਦੇ ਵਿੱਚ ਡਿੰਪੀ ਢਿੱਲੋਂ ਸਭ ਤੋਂ ਅੱਗੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਹਨਾਂ ਨੂੰ ਉਤਾਰਿਆ ਗਿਆ ਸੀ ਤੇ ਉਹਨਾਂ ਨੂੰ ਵੋਟ ਹੈ ਜਿਹੜੀ ਕਿ ਸੋਲਾਂ ਹਜ਼ਾਰ ਪੰਜ ਸੌ ਛਿਹੱਤਰ ਵੋਟ ਪੈ ਚੁੱਕੀ ਹੈ। ਤੇ ਹਜੇ ਨਤੀਜੇ ਹੋਰ ਆਉਣੇ ਨੇ ਤੇ ਉੱਥੇ ਹੀ ਦੇਖਣ ਯੋਗ ਇਹ ਹੋਵੇਗਾ ਕਿ ਕੌਣ ਕਿਸ ਦੀ ਅੜੀ ਪਾਉਂਦਾ ਹੈ। ਤੇ ਗਿੱਦੜਬਾਹਾ ਦੇ ਵਿੱਚ ਗੱਲ ਕਰੀਏ, ਡਿੰਪੀ ਢਿੱਲੋਂ ਸਭ ਤੋਂ ਅੱਗੇ ਚੱਲ ਰਹੇ ਨੇ, ਆਮ ਆਦਮੀ ਪਾਰਟੀ ਜਿਹੜੀ ਕਿ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਉੱਥੇ ਹੀ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਪਤਨੀ, ਜਿਹੜੇ ਕਿ ਬਾਰਾਂ ਹਜ਼ਾਰ ਛੇ ਸੌ ਚਾਰ ਵੋਟਾਂ ਉਹਨਾਂ ਨੂੰ ਪਈਆਂ। ਤੇ ਮਨਪ੍ਰੀਤ ਬਾਦਲ ਜਿਹੜੇ ਕਿ ਭਾਜਪਾ ਦੇ ਵੱਲੋਂ ਨੇ, ਉਹਨਾਂ ਦੇ ਵੱਲੋਂ ਜਿਹੜੀ ਕਿ ਤਿੰਨ ਹਜ਼ਾਰ ਚਾਰ ਸੌ ਇਕਿਆਸੀ ਵੋਟ ਪਈ ਹੈ। ਤੇ ਉੱਥੇ ਸੁਖਰਾਜ ਸਿੰਘ ਨਿਆਮੀ ਵਾਲਿਆਂ ਨੂੰ ਜਿਹੜੀ ਕਿ ਹਜੇ ਇੱਕ ਸੌ ਸੱਠ ਵੋਟ ਜਿਹੜੀ ਕਿ ਅੱਗੇ ਚੱਲ ਰਹੇ ਨੇ। ਤੇ ਉੱਥੇ ਹੀ ਜਿਹੜੇ ਕਿ ਸੁਖਰਾਜ ਸਿੰਘ ਨਿਆਮੀ ਵਾਲਿਆਂ ਨੂੰ ਬਹੁਤ ਘੱਟ ਵੋਟ ਪਈ ਹੈ। ਤੇ ਉੱਥੇ ਹੀ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਸੀ ਤੇ ਹਜੇ ਹੋਰ ਉਮੀਦਵਾਰ ਹੈ ਜਿਹੜੇ ਕਿ ਆਜ਼ਾਦ ਲੜ ਰਹੇ ਨੇ। ਤੇ ਇਹਨਾਂ ਚਾਰ ਸੀਟਾਂ ਦੇ ਵਿੱਚ ਇੱਕ ਬਰਨਾਲਾ ਸੀਟ ਹੈ ਤੇ ਜਿਸ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ, ਕਾਲਾ ਢਿੱਲੋਂ ਜਿਹੜੇ ਕਿ ਕਾਂਗਰਸ ਪਾਰਟੀ ਤੋਂ ਅੱਗੇ ਨੇ ਤੇ ਉੱਥੇ ਹੀ ਕਾਂਗਰਸ ਪਾਰਟੀ ਜਿਹੜੀ ਕਿ ਬਰਨਾਲਾ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਹਰਦੀ ਹਰਿੰਦਰ ਸਿੰਘ ਧਾਲੀਵਾਲ ਜਿਹੜੇ ਕਿ ਮੰਤਰੀ ਮੀਤ ਹੇਰ ਦੇ ਮਾਸੀ ਦੇ ਮੁੰਡੇ ਦੱਸੇ ਜਾ ਰਹੇ ਨੇ ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਕਿ ਪਿੱਛੇ ਹੋ ਗਈ ਹੈ ਤੇ ਉੱਥੇ ਹੀ ਕਾਂਗਰਸ ਪਾਰਟੀ ਜਿਹੜੀ ਕਿ ਅੱਗੇ ਚੱਲ ਰਹੀ ਹੈ। ਬਰਨਾਲਾ ਦੇ ਵਿੱਚ ਕਾਂਗਰਸ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਕਿ ਦੂਜੇ ਨੰਬਰ ਤੇ ਹੋ ਗਈ ਹੈ ਤੇ ਬਰਨਾਲਾ ਦੇ ਵਿੱਚ ਹਰਿੰਦਰ ਸਿੰਘ ਧਾਲੀਵਾਲ ਜਿਹੜੇ ਕਿ ਨੌ ਹਜ਼ਾਰ ਸੱਤ ਸੌ ਅਠਾਈ ਵੋਟ ਦੇ ਨਾਲ ਜਿਹੜੇ ਕਿ ਉਹਨਾਂ ਨੂੰ ਪਈਆਂ ਨੇ ਤੇ ਉੱਥੇ ਹੀ ਕੇਵਲ ਸਿੰਘ ਢਿੱਲੋਂ ਜਿਹੜੇ ਕਿ ਬੀਜੇਪੀ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਨੇ ਤੇ ਉਹਨਾਂ ਨੂੰ ਨੌ ਹਜ਼ਾਰ ਬਾਰਾਂ ਵੋਟ ਪਈ ਆ ਤੇ ਉੱਥੇ ਹੀ ਆਜ਼ਾਦ ਉਮੀਦਵਾਰ ਲੜ ਰਹੇ ਤੇ ਗੁਰਦੀਪ ਸਿੰਘ ਬਾਠ ਨੂੰ ਹਜੇ ਅੱਠ ਹਜ਼ਾਰ ਦੋ ਸੌ ਚੌਂਤੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜੋ ਗੋਬਿੰਦ ਸਿੰਘ ਸੰਧੂ ਨੇ, ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਨੇ, ਉਹਨਾਂ ਨੂੰ ਤਿੰਨ ਹਜ਼ਾਰ ਚਾਰ ਸੌ ਬਿਆਸੀ ਵੋਟ ਪਈ ਹੈ ਤੇ ਕਈ ਉੱਥੇ ਆਜ਼ਾਦ ਉਮੀਦਵਾਰ ਉੱਥੇ ਵੀ ਖੜ ਰਹੇ ਹੋਏ ਨੇ। ਤੇ ਇਹ ਬਰਨਾਲਾ ਦੀ ਅਪਡੇਟ ਸੀ ਤੇ ਜਿਸ ਦੇ ਵਿੱਚ ਸਭ ਤੋਂ ਹੌਟ ਸੀਟ ਹੈ ਜਿਹੜੀ ਕਿ ਗਿੱਦੜਬਾਹਾ ਮੰਨੀ ਜਾ ਰਹੀ ਹੈ। ਇਹਨਾਂ ਚਾਰ ਸੀਟਾਂ ਦੇ ਉੱਤੇ ਅੱਜ ਜਿਮਨੀ ਚੋਣਾਂ ਦੇ ਨਤੀਜੇ ਐਲਾਨੇ ਜਾਣੇ ਨੇ ਤੇ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਮਨੀ ਚੋਣਾਂ ਦਾ ਐਲਾਨ ਕੀਤਾ ਸੀ ਤੇ ਅੱਜ ਕਿਸ ਦੀ ਕਿਸਮਤ ਬਦਲਦੀ ਹੈ ਤੇ ਕੌਣ ਕਿਸ ਦੀ ਅੜੀ ਪਾਉਂਦਾ ਹੈ ਤੇ ਕੌਣ ਕਿੰਨੀ ਕੁ ਟੱਕਰ ਦਿੰਦਾ ਹੈ, ਇਹ ਦੇਖਣ ਯੋਗ ਹੋਵੇਗਾ। ਨਤੀਜਿਆਂ ਦਾ ਜਿਹੜਾ ਕਿ ਜਲਦ ਹੀ ਐਲਾਨ ਹੋ ਜਾਵੇਗਾ, ਪਰੰਤੂ ਇਸ ਤੋਂ ਪਹਿਲਾਂ ਹੀ ਪੂਰਨ ਤੌਰ ਤੇ ਨਤੀਜਿਆਂ ਦੇ ਵਿੱਚ ਇਹ ਸਾਰੀਆਂ ਅਪਡੇਟਾਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੇ ਹੀ ਜਿਹੜੀਆਂ ਕਿ ਗੱਲ ਕਰੀਏ ਲਗਾਤਾਰ ਉੱਥੇ ਹੀ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ ਤੇ ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਪਿੱਛੇ ਹੋ ਗਏ ਨੇ, ਯਾਨੀ ਕਿ ਕਾਂਗਰਸ ਡੇਰਾ ਬਾਬਾ ਨਾਨਕ ਤੋਂ ਅੱਗੇ ਹੈ ਤੇ ਉੱਥੇ ਹੀ ਜਿਹੜੀ ਕਿ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ। ਚੱਬੇਵਾਲ ਦੇ ਗੱਲ ਕਰੀਏ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਉਮੀਦਵਾਰ ਇਸ਼ਾਂਕ ਕੁਮਾਰ ਨੇ ਜਿਹੜੇ ਕਿ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਕਾਂਗਰਸ ਪਾਰਟੀ ਜਿਹੜੀ ਕਿ ਚੱਬੇਵਾਲ ਤੇ ਪਿੱਛੇ ਰਹਿ ਗਈ ਹੈ। ਤੇ ਜਿਸ ਦੇ ਦੌਰਾਨ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਦੇ ਜਿਹੜੀ ਕਿ ਪੂਰਨ ਤੌਰ ਤੇ ਰੇਸ ਕਾਂਗਰਸ ਪਾਰਟੀ ਦੇ ਨਾਲ ਦਿਖਾਈ ਦੇ ਰਹੀ ਹੈ। ਡਿੰਪੀ ਢਿੱਲੋਂ ਜਿਹੜੇ ਕਿ ਸਭ ਤੋਂ ਵੱਧ ਵੋਟਾਂ ਲੈ ਰਹੇ ਨੇ ਤੇ ਜਿਸ ਦੇ ਵਿੱਚ ਸੋਲਾਂ ਹਜ਼ਾਰ ਪੰਜ ਸੌ ਛਿਹੱਤਰ ਵੋਟ ਉਹਨਾਂ ਨੂੰ ਪਈ ਹੈ। ਤੇ ਹਜੇ ਹੋਰ ਜਿਹੜੇ ਕਿ ਨਤੀਜਿਆਂ ਦੇ ਵਿੱਚੋਂ ਦੇਖਣਾ ਹੋਵੇਗਾ ਕਿ ਕੌਣ ਕਿਸ ਤੋਂ ਅੱਗੇ ਹੁੰਦਾ ਹੈ ਤੇ ਕੌਣ ਕਿਸ ਤੋਂ ਪਿੱਛੇ, ਪਰੰਤੂ ਇਹ ਚਾਰ ਸੀਟਾਂ ਦੇ ਉੱਤੇ ਨਵੀਂ ਅਪਡੇਟ ਹੈ ਤੇ ਉੱਥੇ ਕਾਂਗਰਸ ਪਾਰਟੀ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਤੋਂ ਬਰਨਾਲਾ ਦੇ ਵਿੱਚ ਅੱਗੇ ਚੱਲ ਰਹੀ ਹੈ। ਕਾਂਗਰਸ ਪਾਰਟੀ ਨੂੰ ਗਿਆਰਾਂ ਹਜ਼ਾਰ ਨੌ ਸੌ ਪਚਾਨਵੇਂ ਵੋਟ ਜਿਹੜੀ ਕਿ ਪੈ ਚੁੱਕੀ ਹੈ ਤੇ ਚਾਰ ਸੀਟਾਂ ਦੀ ਅਪਡੇਟ ਸੀ ਤੇ ਜਿਸ ਦੇ ਵਿੱਚ ਚੱਬੇਵਾਲ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਉੱਥੇ ਚੱਬੇਵਾਲ ਦੇ ਵਿੱਚ ਅੱਜ ਚਾਰ ਸੀਟਾਂ ਦੇ ਉੱਤੇ ਨਤੀਜੇ ਐਲਾਨੇ ਜਾਣੇ ਨੇ, ਪਰੰਤੂ ਲਗਾਤਾਰ ਹਜੇ VOTING ਜਾਰੀ ਹੈ, ਗਿਣਤੀ ਜਾਰੀ ਹੈ ਤੇ ਜਿਸ ਤੋਂ ਬਾਅਦ ਇਹਨਾਂ ਚਾਰ ਸੀਟਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਕਿਸ ਦੀ ਅੜੀ ਪਾਉਂਦਾ ਹੈ, ਪਰੰਤੂ ਚਾਰ ਸੀਟਾਂ ਦੇ ਉੱਤੇ ਨਵੀਂ ਅਪਡੇਟ ਹੈ।
ਦੋ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਰੇਸ ਹੈ ਤੇ ਉੱਥੇ ਹੀ ਦੋ ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦੀ ਸੀਟ ਹੈ। ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ ਤੇ ਉੱਥੇ ਹੀ ਜਿਹੜੇ ਕਿ ਬਰਨਾਲਾ ਦੇ ਵਿੱਚ ਵੀ ਕਾਂਗਰਸ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਹੁਣ ਗੱਲ ਕਰੀਏ ਡੇਰਾ ਬਾਬਾ ਨਾਨਕ ਤੋਂ ਜਿਹੜੇ ਕਿ ਕਾਂਗਰਸ ਪਾਰਟੀ ਸੀ ਤੇ ਚੱਬੇਵਾਲ ਤੇ ਗਿੱਦੜਬਾਹਾ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਉੱਥੇ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ ਚਾਰਾਂ ਦੇ ਵਿੱਚੋਂ, ਤੇ ਉੱਥੇ ਹੀ ਕਾਂਗਰਸ ਪਾਰਟੀ ਕਿੰਨੇ ਸੀਟਾਂ ਤੇ ਜਾਂ ਕੋਈ ਹੋਰ ਜਿਹੜੀ ਕਿ ਸਿਆਸੀ ਪਾਰਟੀ ਅੱਗੇ ਆ ਰਹੀ ਹੈ, ਤੇ ਜਿਸ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਪੂਰਨ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤੇ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੇ ਹੀ ਕਾਂਗਰਸ ਪਾਰਟੀ ਜਿਹੜੀ ਕਿ ਸਭ ਤੋਂ ਅੱਗੇ ਹੈ, ਚੱਬੇਵਾਲ ਦੇ ਵਿੱਚ ਇਸ਼ਾਂਕ ਕੁਮਾਰ ਨੇ ਸਭ ਤੋਂ ਅੱਗੇ, ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਬਰਨਾਲਾ ਦੇ ਵਿੱਚ ਕੁਲਦੀਪ ਸਿੰਘ ਜਿਹੜੇ ਕਿ ਢਿੱਲੋਂ, ਕਾਲਾ ਢਿੱਲੋਂ ਜਿਹੜੇ ਕਿ ਸਭ ਤੋਂ ਅੱਗੇ ਨੇ। ਤੇ ਇਹਨਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ ਜਿਹੜੀ ਕਿ ਕਾਂਗਰਸ ਪਾਰਟੀ ਤੇ ਦੋਨਾਂ ਦੀ ਰੇਸ ਚੱਲ ਰਹੀ ਹੈ, ਲਗਭਗ ਜਿਹੜੇ ਕਿ ਨਤੀਜਿਆਂ ਦੀ ਗਿਣਤੀ ਹਜੇ ਜਾਰੀ ਹੈ ਤੇ ਅੱਜ ਜਲਦ ਹੀ ਜਿਹੜੇ ਕਿ ਨਤੀਜੇ ਐਲਾਨੇ ਜਾਣਗੇ। ਤੇ ਸਵੇਰੇ ਅੱਠ ਵਜੇ ਤੋਂ ਹੀ VOTING ਹੋ ਰਹੀ ਹੈ ਤੇ VOTING ਦੌਰਾਨ ਉੱਥੇ ਹੀ ਇਹਨਾਂ ਚਾਰ ਸੀਟਾਂ ਦੇ ਵਿੱਚ ਨਤੀਜਿਆਂ ਦੀ ਗਿਣਤੀ ਜਾਰੀ ਹੈ ਤੇ ਕੌਣ ਕਿਸ ਦੀ ਅੜੀ ਭੰਨੇਗਾ, ਹੌਲੀ ਹੌਲੀ ਇਹਨਾਂ ਨਤੀਜਿਆਂ ਨੂੰ ਲੈ ਕੇ ਅਪਡੇਟ ਦਿੰਦੇ ਰਹਾਂਗੇ। ਪਰੰਤੂ ਇਹਨਾਂ ਚਾਰ ਸੀਟਾਂ ਦੇ ਵਿੱਚ ਦੋ ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਅੱਗੇ ਹੈ ਤੇ ਦੋ ਸੀਟਾਂ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਜਿਮਨੀ ਚੋਣਾਂ ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਅੱਜ ਜਿਮਨੀ ਚੋਣਾਂ ਹੋਈਆਂ ਤੇ ਜਿਸ ਤੋਂ ਬਾਅਦ ਨਤੀਜਿਆਂ ਦਾ ਐਲਾਨ ਹੋਣਾ ਅੱਜ। ਤੇ ਉੱਥੇ ਹੀ ਦੋ ਸੀਟਾਂ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਉੱਥੇ ਹੀ ਕੌਣ ਕਿਸ ਨੂੰ ਮਾਤ ਪਾਏਗਾ ਤੇ ਆਮ ਆਦਮੀ ਪਾਰਟੀ ਕਿੰਨੀਆਂ ਚਾਰਾਂ ਦੇ ਵਿੱਚੋਂ ਸੀਟਾਂ ਲੈ ਕੇ ਜਾਂਦੀ ਹੈ ਤੇ ਕਾਂਗਰਸ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ ਤੇ ਭਾਜਪਾ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਕੋਈ ਆਜ਼ਾਦ ਉਮੀਦਵਾਰ ਅੱਗੇ ਆਉਂਦਾ, ਇਸ ਦੇ ਨਤੀਜਿਆਂ ਨੂੰ ਲੈ ਕੇ ਅੱਜ ਅਪਡੇਟ ਆਵੇਗੀ ਤੇ ਤੁਹਾਡੇ ਨਾਲ ਜਿਹੜੀ ਹੈ ਕਿ ਅਪਡੇਟ ਹਮੇਸ਼ਾ ਹੀ ਹਰ ਤਰ੍ਹਾਂ ਦੀ ਸਾਂਝੀ ਕਰਦੇ ਰਹਾਂਗੇ। ਤੇ ਹੁਣ ਵੀ ਜਿਹੜੀ ਕਿ ਡੇਰਾ ਬਾਬਾ ਨਾਨਕ ਚ ਡਿੰਪੀ ਢਿੱਲੋਂ ਨੂੰ ਲੈ ਕੇ ਇਹ ਨਤੀਜੇ ਆਏ ਨੇ ਤੇ ਅੱਜ ਪੰਜਾਬ ਦੀਆਂ ਚਾਰ ਸੀਟਾਂ ਦੇ ਉੱਤੇ ਜਿਹੜੀ ਕਿ ਜਿਮਨੀ ਚੋਣਾਂ ਦੇ ਨਤੀਜੇ ਐਲਾਨੇ ਜਾਣਗੇ।